ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
5 ਮਿੰਟ ਰੁਕ ਜਾਓ, 5 ਮਿੰਟ। 5 ਮਿੰਟ ਦਾ ਰਸਤਾ ਹੈ ਸਿਰਫ, 5 ਮਿੰਟ। ਸੰਗਤ ਅੱਗੇ ਲੰਘ ਗਈ ਬਸ, ਸੰਗਤ ਅੱਗੇ।
ਅਸੀਂ ਨਾ ਮੱਥਾ ਟੇਕ ਆਏ ਸੀਗੇ ਤੇ ਪ੍ਰਸ਼ਾਦ ਲੈ ਕੇ ਵਾਪਸ ਆ ਗਏ ਸੀਗੇ। ਮੱਥਾ ਆਪਾਂ ਟੇਕ ਲਿਆ ਵਾ। ਤੇ ਇੱਥੇ ਆ ਵੇਖੋ ਹੁਣ ਕਿੰਨੀ ਭੀੜ, ਜਦੋਂ ਅਸੀਂ ਲੱਗੇ ਨਾ ਉਦੋਂ ਥੋੜ੍ਹੀ ਘੱਟ ਸੀਗੀ, ਹੁਣ ਬਹੁਤ ਜ਼ਿਆਦਾ ਭੀੜ ਵੱਧ ਗਈ ਆ। ਅਸੀਂ ਤਾਂ 1 ਘੰਟੇ ਦੇ ਵਿੱਚ ਮਤਲਬ ਮੱਥਾ ਟੇਕ ਲਿਆ ਸੀਗਾ ਤੇ ਹੁਣ ਸੰਗਤ ਬਹੁਤ ਜ਼ਿਆਦਾ ਵੱਧ ਗਈ ਆ। 11:15 ਵਜੇ ਤੱਕ ਜਿਹੜਾ ਮੱਥਾ ਟੇਕ ਕੇ ਤੇ ਫ੍ਰੀ ਹੋ ਗਏ ਸੀ, ਮੱਥਾ ਟੇਕ ਲਿਆ ਸੀਗਾ। ਉਸ ਤੋਂ ਬਾਅਦ ਅਕਾਲ ਤਖਤ ਟੇਕਿਆ, ਅਕਾਲ ਤਖਤ ਟੇਕ ਕੇ ਮੱਥਾ ਤੇ ਪਰਦਖਣਾ ਕਰਕੇ ਤੇ ਆਪਾਂ
ਬੇਰੀ ਵੀ ਰੱਖੀ ਉਹਨਾਂ ਨੇ ਵਿੱਚੋਂ ਦੀ, ਏਦਾਂ ਲੈਂਟਰ ਪਾ ਕੇ ਵਿੱਚੋਂ ਦੀ। ਐਤਵਾਰ ਜਾਂਦੇ, ਹੁਣ ਗਰਮੀਆਂ ਆਪਾਂ ਅੱਗੇ ਆਉਂਦੇ ਰਹੇ।
ਆਉਂਦੀ ਆ। ਆਵੇ ਇੰਨੀ ਕੁ ਸੰਗਤ ਰਹਿ ਗਈ ਹੁਣ, ਹੈਂ।
ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵਧੀਆ। ਅੱਜ ਮੈਂ ਗਈ ਸੀਗੀ ਦਰਬਾਰ ਸਾਹਿਬ। ਇਹ ਹੈਗੀ ਆ ਵੀਰਵਾਰ ਦੀ ਵੀਡੀਓ ਕਿ ਬੁੱਧਵਾਰ ਮੈਂ ਮਾਸੀ ਹੋਣਾਂ ਕੋਲ ਚੱਲ ਗਈ, ਉਸ ਤਰ੍ਹਾਂ ਬੁੱਧਵਾਰ ਜਾਣਾ ਸੀ ਤੇ ਫਿਰ ਲਾਗੋਂ ਜਿਹੜੀਆਂ ਦੀਦੀ ਹੋਣਾਂ ਜਾਂਦੀਆਂ, ਫਿਰ ਉਹ ਮਤਲਬ ਬੁੱਧਵਾਰ ਹੋ ਆਈਆਂ ਤੇ ਫਿਰ ਮੈਂ ਵੀਰਵਾਰ ਚੱਲ ਗਈ ਸੀਗੀ, ਮੱਥਾ ਟੇਕ ਆਈ ਸੀਗੀ ਵੀਰਵਾਰ ਜਾ ਕੇ। ਮਤਲਬ ਬੜੇ ਵਧੀਆ ਦਰਸ਼ਨ ਹੋ ਗਏ ਸੀਗੇ ਕਿ ਇਸ਼ਨਾਨ ਵੀ ਵਧੀਆ ਹੋ ਗਿਆ ਸੀਗਾ ਤੇ ਮਤਲਬ ਮੱਥਾ ਵੀ 1 ਘੰਟੇ ਦੇ ਵਿੱਚ ਵਿੱਚ ਟੇਕਿਆ ਗਿਆ ਸੀ। ਮਤਲਬ ਉਦੋਂ ਭੀੜ ਘੱਟ ਸੀ ਜਦੋਂ ਅਸੀਂ ਲਾਈਨ 'ਚ ਲੱਗ ਗਏ ਸੀ। ਜਦੋਂ ਮੱਥਾ ਟੇਕ ਕੇ ਨਿਕਲੇ, ਉਦੋਂ ਕਾਫੀ ਵੱਧ ਗਈ ਸੀ ਭੀੜ। ਤੇ ਇੱਥੇ ਬਸ ਆ ਗਏ ਹਾਂ ਅਸੀਂ 2:45। ਬੱਚੇ ਵੀ ਉਦੋਂ ਕੁ ਆਏ, ਅਸੀਂ ਵੀ ਉਦੋਂ ਕੁ ਆ ਗਏ ਸੀ। ਆਣ ਕੇ ਘੰਟਾ ਕੁ ਰੈਸਟ ਕਰ ਲਈ। ਥੱਕ ਜਾਈਦਾ ਵਾ, ਕਿਤੇ ਵੀ ਜਾਈਏ ਨਾ ਥੱਕ ਜਾਈਦਾ। ਇੱਕ ਨਾ ਪੈਂਡਾ ਵਾਹਵਾ ਪੈ ਜਾਂਦਾ, ਮਤਲਬ ਦਰਬਾਰ ਸਾਹਿਬ ਤੋਂ ਹੋ ਕੇ ਫਿਰ ਬਾਜ਼ਾਰ ਵਿੱਚ ਦੀ ਹੋ ਕੇ, ਸ਼ਹੀਦਾਂ ਵਾਲੇ ਬਾਜ਼ਾਰ ਵਿੱਚ ਦੀ ਹੋ ਕੇ ਤੇ ਸ਼ਹੀਦੀ ਮੱਥਾ ਟੇਕਣਾ ਹੁੰਦਾ ਵਾ। ਫਿਰ ਕਿੰਨਾ ਪੈਂਡਾ ਪੈ ਜਾਂਦਾ ਵਾ, ਥੱਕ ਜੇ ਜਾਈਦਾ ਆਣ ਕੇ। ਤੇ ਅਜੇ ਮੈਂ ਸਵੇਰੇ ਵੀ ਦਵਾਈ ਖਾ ਕੇ ਗਈ ਸੀ ਤੇ ਆਣ ਕੇ ਫਿਰ ਖਾ ਕੇ ਤੇ ਮੈਂ ਰੈਸਟ ਘੜੀ ਕੁ ਕਰ ਲਈ। ਤੇ ਇੱਥੇ ਬੱਚੇ ਮੁੜ ਕੇ ਮੈਂ ਚਾਹ ਚੂਹ ਬਣਾ ਕੇ ਤੇ ਬੱਚੇ ਟਿਊਸ਼ਨ ਤੇ ਤੋਰਤੇ ਆ। ਤੇ ਹੁਣ ਮੈਂ ਡਈ ਆ ਭਾਂਡੇ ਸਾਫ਼ ਕਰਨ ਤੇ ਫਤਿਹ ਟਿਊਸ਼ਨ ਤੇ ਨਹੀਂ ਗਿਆ। ਫਤਿਹ ਕਹਿੰਦਾ ਮੈਂ ਨਹੀਂ ਜਾਣਾ ਵੀ। 2 ਕੁ ਦਿਨ ਟਿਊਸ਼ਨ ਗਿਆ ਮਸਾਂ ਹੀ ਤੇ ਹੁਣ ਫੇਰ ਗਿਆ, ਹੁਣ ਨਹੀਂ ਜਾਂਦਾ ਵੀ ਟਿਊਸ਼ਨ ਤੇ। ਤੇ ਮਨਮੀਤ ਨੂੰ ਛੱਡ ਆਈ ਸੀਗੀ। ਤੇ ਇੱਥੇ ਫਤਿਹ ਨਾ ਪਤਾ ਨਹੀਂ ਕੀ ਮੇਰੇ ਤੋਂ ਮੰਗਦਾ ਪਿਆ ਸੀ, ਰੋਂਦਾ ਰੋਂਦਾ ਕਿਚਨ 'ਚ ਆਇਆ ਸੀ ਮੇਰੇ ਕੋਲ। ਪਤਾ ਨਹੀਂ ਮੈਨੂੰ ਕੀ, ਮੈਂ ਕਿਹਾ ਮਨਮੀਤ ਨੂੰ ਕਹਿੰਦੀ ਕਿ ਦੀਦੀ ਕੋਲ ਲੈ ਲਾ, ਕਿ ਦੀਦੀ ਨੂੰ ਪੁੱਛ ਕਿੱਥੇ, ਪਤਾ ਨਹੀਂ ਕੀ ਮੰਗਦਾ ਪਿਆ, ਇਸ ਤਰ੍ਹਾਂ ਕੋਈ ਗੱਲ ਜਿਹੀ ਕਰਨ ਡਈ ਸੀਗੀ। ਮੈਨੂੰ ਚੇਤਾ ਨਹੀਂ ਹੁਣ, ਯਾਦ ਨਹੀਂ ਆ। ਤੇ ਭਾਂਡੇ ਧੋ ਕੇ ਉਸ ਤੋਂ ਬਾਅਦ ਨਾ ਕੱਪੜੇ ਤੈਅ ਲਾਉਣ ਵਾਲੇ ਸੀ ਥੋੜ੍ਹੇ ਬਹੁਤ ਮੇਰੇ, ਮੈਂ ਕੱਪੜੇ ਤੈਅ ਲਾਏ ਆ। ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਵੀ ਚੈਨਲ ਤੇ ਨਿਊ ਆਉਂਦੇ ਆ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਜਿਨ੍ਹਾਂ ਨੇ ਕੀਤਾ ਤੇ ਉਹਨਾਂ ਦਾ ਦਿਲੋਂ ਮਤਲਬ thank you, ਦਿਲੋਂ ਧੰਨਵਾਦ। ਤੇ ਮਤਲਬ ਵਿਊ ਬਹੁਤ ਘੱਟ ਵਾ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵਿੱਚ ਛੱਡ ਕੇ ਨਾ ਜਾਇਆ ਕਰੋ ਵੀ, ਵਿੱਚ ਛੱਡ ਕੇ ਵੀਡੀਓ ਨਾ ਜਾਇਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਤੇ ਆਪਾਂ ਇੱਕ ਦੂਜੇ ਨੂੰ ਸਪੋਰਟ ਕਰੀਏ, ਆਪਾਂ ਇੱਕ ਦੂਜੇ ਦੀ ਸਪੋਰਟ ਦੇ ਨਾਲ ਹੀ ਆਪਾਂ ਜਿਹੜਾ ਅੱਗੇ ਜਾ ਸਕਦੇ ਹਾਂ। ਤੇ ਭਾਂਡੇ ਧੋ ਕੇ ਤੇ ਉਸ ਤੋਂ ਬਾਅਦ ਮੈਂ ਕਰੂੰਗੀ ਥੋੜ੍ਹੀ ਸਲੈਬ ਤੇ ਨਾ ਚਾਹ ਚੂਹ ਡੁੱਲੀ ਆ, ਉਹਨੂੰ ਮਤਲਬ ਨਾਲ ਹੀ ਪੋਚਾ ਜਿਹੜਾ ਲਾਤਾ ਸੀ, ਸਿੰਕ ਵਾਸ਼ ਕਰਤੇ ਸੀਗੇ, ਸਿੰਕ ਧੋਤੇ ਸੀਗੇ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਵਾ ਵੀਰਵਾਰ, ਮਤਲਬ ਕੱਲ੍ਹ ਮੈਂ ਦਰਬਾਰ ਸਾਹਿਬ ਜਾਣਾ ਸੀ ਤੇ ਮੇਰੇ ਤੋਂ ਕੱਲ੍ਹ ਦਰਬਾਰ ਸਾਹਿਬ ਨਹੀਂ ਜਾਇਆ ਗਿਆ। ਮਾਸੀ ਹੋਣਾਂ ਦੇ ਮਤਲਬ ਪ੍ਰੋਗਰਾਮ ਸੀ, ਉੱਥੇ ਚੱਲ ਗਏ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਤੇ। ਤੇ ਫਿਰ ਮੈਂ ਅੱਜ ਚੱਲ ਗਈ, ਨਾਲੇ ਨਾ ਮੈਂ 2-3 ਦਿਨ ਤੋਂ ਠੀਕ ਵੀ ਨਹੀਂ ਸੀ। ਤੇ ਫਿਰ ਮੈਂ ਨਾ ਅੱਜ ਹਫ਼ਤੇ 'ਚ ਇੱਕ ਵਾਰ ਮੈਂ ਕਿਹਾ ਜਾਣਾ ਹੀ ਜਾਣਾ ਵਾ, ਤੇ ਫਿਰ ਮੈਂ ਅੱਜ ਚੱਲ ਗਈ ਸ਼੍ਰੀ ਦਰਬਾਰ ਸਾਹਿਬ। ਤੇ ਅੱਜ ਮਤਲਬ ਬੜਾ ਵਧੀਆ ਮੱਥਾ ਟੇਕਿਆ ਗਿਆ, ਬਹੁਤ ਹੀ ਵਧੀਆ ਮਤਲਬ ਦਰਸ਼ਨ ਹੋ ਗਏ, ਇਸ਼ਨਾਨ ਵੀ ਬਹੁਤ ਵਧੀਆ ਹੋ ਗਿਆ। ਤੇ ਆ ਗਏ ਉਸ ਤਰ੍ਹਾਂ ਹੀ 3 ਕੁ ਵਜੇ ਤੱਕ ਘਰੇ ਬੱਚਿਆਂ ਦੇ ਨਾਲ ਹੀ। ਅਜੇ ਬੱਚਿਆਂ ਨੂੰ 5 ਕੁ ਮਿੰਟ ਹੋਏ ਸੀ ਆਇਆਂ ਨੂੰ ਤੇ ਆਪਾਂ ਵੀ ਨਾਲ ਆ ਗਏ ਸੀਗੇ ਇਹਨਾਂ ਦੇ, ਥੋੜ੍ਹਾ ਹੀ ਅੱਗੜ ਪਿਛੜ ਦਾ ਹੀ ਫਰਕ ਪਿਆ।
ਤੇ ਹੁਣ ਆਪਾਂ ਸਬਜ਼ੀ ਹੈਗੀ ਸੀਗੀ, ਆਟਾ ਵੀ ਸਵੇਰੇ ਗੁੰਨਿਆ, ਫੁਲਕੇ ਬਣਾ ਲਏ ਆ ਤੇ ਰੋਟੀ ਹਜੇ ਭਾਂਡੇ ਸਾਫ਼ ਕਰਨ ਵਾਲੇ, ਉਹ ਮੈਂ ਕਰਦੀ ਆ। ਤੇ ਫਤਿਹ ਵੇਖੋ ਕੀ ਕਰਨ ਦਿਆ ਵਾ। ਗੁਰਫਤਿਹ ਕਲਰਸ ਲੈ ਕੇ ਨਾ ਦੀਦੀ ਆਪਣੀ ਕਲਰ ਲੈ ਆਇਆ ਉਹਨੇ ਆਪਣੀ ਦੀਦੀ ਕੋ, ਤੇ ਕਹਿਣ ਡਿਆ ਪੁਰਾਣੀ ਕਾਪੀ ਤੇ ਕਲਰ ਕਰਨ ਦਿਆ। ਕਹਿੰਦੇ ਦੀਦੀ ਲਿਆ ਕਰੀਏ ਕਲਰ। ਆਂਦਾ ਮੰਮਾ ਦੀਦੀ ਕੰਮ ਨਹੀਂ ਕਰਦੀ, ਇਸ ਤਰ੍ਹਾਂ ਗੱਲਾਂ ਜੀ ਕਲਰ ਕਰਨ ਦਿਆ ਸੀ। ਗੁਰਫਤਿਹ ਅੱਜ ਉਸ ਤਰ੍ਹਾਂ ਟਿਊਸ਼ਨ ਵੀ ਚਲ ਗਿਆ ਸੀਗਾ, ਕਿੰਨੇ ਦਿਨਾਂ ਤੋਂ ਟਿਊਸ਼ਨ ਨਹੀਂ ਜਾਂਦਾ ਪਿਆ, ਅੱਜ ਗਿਆ ਸੀਗਾ ਤੇ ਸਕੂਲ ਵੀ ਗਿਆ ਸੀ ਤੇ ਹੁਣ ਸਕੂਲ ਸਵੇਰੇ ਵੀ ਇਹਨਾਂ ਜਾਣਾ ਵਾ।
ਦਾਦਾ।
ਤੇ ਅਜੇ ਮੈਂ ਕੱਪੜੇ ਕੁੱਪੜੇ ਇਹਨਾਂ ਦੀਆਂ ਸ਼ਰਟਾਂ ਨੂੰ ਪ੍ਰੈਸ ਮਾਰਦੀ ਆ ਫਤਿਹ ਉਹਨਾਂ ਦੀਆਂ ਨੂੰ। ਸਵੇਰੇ ਮਸਾਂ ਹੀ ਤਿਆਰ ਹੁੰਦੇ ਆ, ਸਵੇਰੇ ਟਾਈਮ ਕਾਫੀ ਜਿਹੜਾ ਲੱਗ ਜਾਂਦਾ ਵਾ।
ਪਾਟੀ ਚਾਰੇ ਕਰਨੇ ਆ। ਇੱਕ, ਦੋ,
ਤੇ ਬਾਕੀ ਰੋਟੀ ਖਾ ਕੇ ਤੇ ਦੁੱਧ ਰੱਖਿਆ ਵਾ ਗਰਮ, ਅਜੇ ਗਰਮ ਹੁੰਦਾ ਪਿਆ ਵਾ।
ਚਾਰ।
ਤੇ ਉਨੀ ਦੇਰ ਤੱਕ ਇਹਨੂੰ ਡਈ ਸੀ ਹੋਮਵਰਕ ਜਿਹਾ ਮਤਲਬ ਕਰਾਉਣ, ਕਰਾ ਕੇ ਹਟੀ ਆ, ਕੁਝ ਕਰ ਆਇਆ ਟਿਊਸ਼ਨ ਤੋਂ ਤੇ ਕਲਰ ਭਰ ਕੇ ਆਇਆ। ਹਾਂਜੀ, ਕਰ ਲਿਆ ਵਾ।
ਕਰ ਲਈ। ਪਾਪਾ, ਤੇਰੇ ਪਿੱਤੋਂ ਬਾਤੀ ਹੁੰਦੀ ਨਹੀਂ, ਬਾਤੀ ਹੁੰਦੀ ਨਾ।
ਫਤਿਹ
ਹਾਂਜੀ।
ਆਪ ਤੇਰੇ ਬਾਤੀ ਹੁੰਦੀ ਨਹੀਂ, ਬਾਤੀ ਹੁੰਦੀ।
ਕੌਣ ਨਹੀਂ ਪੜ੍ਹ ਕੇ ਆਉਂਦੀ?
ਆ।
ਉਮੀਦ ਪੜ੍ਹਦੀ ਨਹੀਂ ਆ? ਪੜ੍ਹ।
ਕੀ ਫਤਿਹ?
ਸੋ ਕਹਿੰਦੇ ਆ।
ਫਤਿਹ ਬੋਲੋ।
ਆ ਤੋਨੀ ਤੋਨੇ ਪਾਤੀ।
ਇਹ ਟਿਊਸ਼ਨ ਤੇ ਪੜ੍ਹਦੀ ਆ, ਘਰੇ ਨਹੀਂ ਪੜ੍ਹਦੀ। ਭੂਈ ਨੂੰ ਦੱਸੀ ਫਤਿਹ ਚੰਗਾ। ਤੇ ਭੂਈ ਨੂੰ ਹੋਰ ਹੋਰ ਕੀ ਕਹਿਣਾ, ਹੋਰ ਕੀ ਵੇਂਦੀ ਹੁੰਦੀ ਆ ਇਹ?
ਫੋਨ। ਫੋਨ।
ਫੋਨ ਵੇਂਦੀ ਆ। ਹਾਂ, ਇਹਦੀ ਮੈਡਮ ਨੂੰ ਵੀ ਦੱਸੀ, ਠੀਕ ਆ? ਆਹ ਵੇਖੋ ਕਲਰ ਕਿਸ ਤਰ੍ਹਾਂ।
ਠੀਕ ਹੈ।
ਮਨਮੀਤ ਹੈ, ਕਲਰ ਕਿਉਂ ਖਰਾਬ ਕਰਨ ਡਈ ਆ?
ਆ ਵੇਖ।
ਇਹ ਕਿਉਂ ਖਰਾਬ ਕਰਨ ਡਈ?
ਉਹ
ਕੁਛ ਨਹੀਂ ਹੁੰਦਾ।
ਕਲਰ ਐਵੇਂ ਖਰਾਬ ਕਰੀ ਜਾਣ ਡਈ ਆ।
ਕਲਰ ਖਰਾਬ ਨਹੀਂ ਹੁੰਦੇ ਕਰਾਂਦਾ ਕਲਰ ਕਲਰ।
ਫਤਿਹ, ਫਿਰ ਭੂਈ ਕੀ ਆਂਦੀ ਸੀ ਮੀਤ ਨੂੰ, ਦੀਦੀ ਨੂੰ ਕੀ ਆਂਦੀ ਸੀ ਭੂਈ, ਕੀ ਨਹੀਂ ਵੇਖਣਾ?
ਫੋਨ ਪਿੱਤੂ ਨਹੀਂ ਭੇਜਣਾ।
ਫੋਨ ਨਹੀਂ ਵੇਖਣਾ। ਟਿਊਸ਼ਨ ਵਾਲੀ ਭੂਈ ਕਹਿੰਦੀ ਆ ਕਿ ਫੋਨ ਨਹੀਂ ਵੇਖਣਾ।
ਆ ਮੈਨੂੰ ਕਰਾਂ ਲੈਂਦੇ।
ਤੇ ਇੱਕ ਦੋ ਦਿਨ ਤੇ ਇਹਨੇ ਖੋਹ ਲਿਆ ਦੀਦੀ ਕੋਲ, ਕਹਿੰਦਾ ਮੰਮਾ ਦੀਦੀ ਫੋਨ ਵੇਖਣ ਡਈ, ਭੂਈ ਨੇ ਗੁੱਸੇ ਹੋਣਾ।
ਆ ਮੰਮਾ।
ਤੇ ਹੁਣ ਉਸ ਤਰ੍ਹਾਂ ਮੈਨੂੰ ਦੱਸ ਦਿੰਦਾ ਵੀ ਇਹ ਵੇਂਦਾ, ਇਹ ਬਹੁਤ ਘੱਟ ਵੇਂਦਾ, ਮਨਮੀਤ ਬਹੁਤ ਜ਼ਿਆਦਾ ਵੇਂਦੀ। ਮਨਮੀਤ ਨੂੰ ਬਹੁਤ ਜ਼ਿਆਦਾ ਪੁੱਸ ਵਾ ਫੋਨ ਦਾ, ਮਨਮੀਤ ਬੜਾ ਵੇਂਦੀ ਆ।
ਮੰਮਾ ਵੇਖ, ਮੈਨੂੰ ਟਰਾਈ ਕਰਨ ਦੇ ਦੇ ਨੂੰ ਕਲਰਸ ਦੇ ਦੇ। ਡੱਬੀ ਇੱਕ ਵਾਰ ਫਿਰ ਮੈਨੂੰ ਕਲਰ ਕਰਾਉਣਾ ਪਲੀਜ਼।
ਆ ਵੇਖੋ ਫਤਿਹ, ਫਤਿਹ ਚੱਲ ਫਿਰ ਹੈਲੋ ਓਕੇ ਬਾਏ ਬੋਲ ਦਈਏ।
ਹੈਲੋ ਚਾਈ ਟਾਟਾ ਬੋਲਦੀ ਆ। ਮੇਰੀ ਦੇ ਦੇ ਦੀਦੀ ਦੇ।
ਹੈਲੋ ਗਾਇਸ। ਐ ਮੇਰੀ ਵੀ ਡਿੱਗ ਪਈ ਜੇ ਫਤਿਹ।
ਮੇਰਾ ਕੁੱਤਾ ਦੇ ਮੇਰੀ। ਮੰਮਾ ਵੇਖ, ਮੈਂ ਕਲਰ ਨਹੀਂ ਕਰਨ ਦੇ ਇਹਨੂੰ ਕਹਿੰਦਾ ਮੈਂ ਕਲਰਸ ਕਰਾਣਾ, ਮੈਂ ਡਰਾਇੰਗ।
ਤੇ ਚਲੋ ਜੀ ਠੀਕ ਵਾ, ਫਿਰ ਮੈਂ ਰਸੋਈ 'ਚ ਮਤਲਬ ਕਰਾਂ ਸਾਫ਼ ਆਪਣੀ ਰਸੋਈ, ਕਿਚਨ ਰੱਖਿਆ ਤੇ ਦਵਾਂ ਬੱਚਿਆਂ ਨੂੰ ਸਵਾਵਾਂ। 8:30 ਦਾ ਟਾਈਮ ਹੋ ਗਿਆ ਵਾ। ਸਵੇਰੇ ਸਕੂਲ ਜਾਣਾ ਹੁੰਦਾ, ਫਿਰ ਜਲਦੀ ਨਹੀਂ ਉੱਠਦੇ, ਕਿੰਨਾ ਟਾਈਮ ਜਿਹੜਾ ਇਹਨਾਂ ਨੂੰ ਲੱਗ ਜਾਂਦਾ ਵਾ, ਬਹੁਤ ਮਤਲਬ ਲੇਟ ਉੱਠਦੇ ਆ ਇਹ।
ਪਲੀਜ਼ ਪਤਾ ਦੇ ਦੋ।
ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ, ਗੁੱਡ ਨਾਈਟ। ਮਨਮੀਤ
Good night guys.
ਫਤਿਹ ਤੁਸੀਂ ਬੋਲ ਦਿਓ, ਫਤਿਹ ਤੁਸੀਂ ਬੋਲਦੇ ਹੋ
Good night.
Good night. Okay ਜੀ।